ਦੁਨੀਆ ਭਰ ਦੇ ਸਭ ਤੋਂ ਵੱਧ ਸ਼ਕਤੀਸ਼ਾਲੀ passports 'ਚ ਪਹਿਲੇ ਨੰਬਰ ਦਾ passport ਬਣ ਗਿਆ। ਇਹ ਕਾਮਯਾਬੀ ਇਟਲੀ ਨੂੰ 18 ਸਾਲਾਂ ਦੇ ਲਗਾਤਾਰ ਹੋ ਰਹੇ ਸਰਵੇ ਤੋਂ ਬਾਅਦ ਹਾਸਲ ਹੋਈ ਹੈ। ਇਟਲੀ ਦੇ passport ਨੂੰ ਦੁਨੀਆ ਦੇ ਸਭ ਤੋਂ ਵੱਧ ਸ਼ਕਤੀਸ਼ਾਲੀ passport ਬਣਾਉਣ ਦੇ ਲਈ ਗਲੋਬਲ ਰੈਂਕਿੰਗ ਦਾ ਅੰਕੜਾ ਸਾਹਮਣੇ ਆਇਆ। 2024 ਦੀ ਹੈਨਲੀ passport ਇੰਡੈਕਸ ਤੇ ਗਲੋਬਲ ਰੈਂਕਿੰਗ ਦੀ ਨਵੀਂ ਸੂਚੀ ਅਨੁਸਾਰ ਇਟਲੀ, ਜਰਮਨੀ, ਸਪੇਨ, ਫਰਾਂਸ ਅਤੇ ਸਿੰਗਾਪੁਰ ਦੁਨੀਆ ਦੇ ਸਭ ਤੋਂ ਵੱਧ ਸ਼ਕਤੀਸ਼ਾਲੀ passport ਵਾਲੇ ਦੇਸ਼ ਐਲਾਨੇ ਗਏ ਨੇ, ਜਿਹੜੇ ਕਿ 194 ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ਾ ਜਾ ਸਕਦੇ ਨੇ। ਇਸ ਰੈਂਕਿੰਗ ਅਨੁਸਾਰ ਇੰਗਲੈਂਡ ਦਾ ਨੰਬਰ 4 ਅਤੇ ਕੈਨੇਡਾ, ਅਮਰੀਕਾ ਦਾ 7ਵਾਂ ਹੈ, ਜਦਕਿ ਭਾਰਤ ਇਸ ਸੂਚੀ ਦੇ ਵਿੱਚ 80ਵੇਂ ਨੰਬਰ ਤੇ ਹੈ। 62 ਦੇਸ਼ਾਂ 'ਚ ਬਿਨਾਂ ਵੀਜ਼ਾ ਜਾਣ ਦੀ ਇਜਾਜ਼ਤ ਭਾਰਤੀ passport ਧਾਰਕ ਨੂੰ ਹੁੰਦੀ ਹੈ। ਵੇਖਦੇ ਹਾਂ ਇਟਲੀ ਤੋਂ ਸਾਡੇ ਸਹਿਯੋਗੀ ਦਲਵੀਰ ਕੈਂਸ ਦੀ ਵਿਸ਼ੇਸ਼ ਰਿਪੋਰਟ।
ਸਾਡੀ ਅੱਜ ਦੀ ਇਹ ਖਬਰ ਉਹਨਾਂ ਤਮਾਮ ਭਾਰਤੀ ਲੋਕਾਂ ਦੇ ਲਈ ਖੁਸ਼ੀ ਭਰੀ ਆ ਜਿਹੜੇ ਕਿ ਇਟਲੀ ਰਹਿਣ ਬਸੇਰਾ ਕਰਦੇ ਹਨ ਜਾਂ ਇਟਲੀ ਆਉਣ ਦੇ ਲਈ ਚਾਹਤ ਰੱਖਦੇ ਹਨ। ਇਟਲੀ ਆਪਣੀਆਂ ਅਨੇਕਾਂ ਖੂਬੀਆਂ ਦੇ ਲਈ ਦੁਨੀਆ ਭਰ ਦੇ ਵਿੱਚ ਵਿਸ਼ੇਸ਼ ਰੁਤਬਾ ਰੱਖਦੀ ਹੈ ਤੇ ਇਸ ਰੁਤਬੇ ਦੇ ਵਿੱਚ ਇੱਕ ਚੰਦ ਜਿਹੜਾ ਆ ਹੋਰ ਜੜ ਦਿੱਤਾ ਗਿਆ ਆ ਕਿ ਇਟਲੀ ਦਾ ਜਿਹੜਾ passport ਸੀ ਦੁਨੀਆ ਭਰ ਦੇ ਵਿੱਚ ਸਭ ਤੋਂ ਵੱਧ ਸ਼ਕਤੀਸ਼ਾਲੀ ਪਾਸਪੋਰਟਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਚੁਣਿਆ ਗਿਆ ਆ। ਇਹ ਜਿਹੜੀ ਗਲੋਬਲ ਰੈਂਕਿੰਗ ਦੁਆਰਾ ਚੁਣਿਆ ਗਿਆ passport ਆ ਪਹਿਲੇ ਨੰਬਰ ਦਾ, ਇਸ ਨੂੰ ਕੀਤਾ ਹੈ ਹੈਨਲੀ passport ਇੰਡੈਕਸ ਨੇ, ਜਿਹੜੀ ਕਿ 2006 ਤੋਂ 199 ਦੇਸ਼ਾਂ ਦੀ ਗਲੋਬਲ ਰੈਂਕਿੰਗ ਕਰਦੀ ਆ ਰਹੀ ਆ। ਇਸ ਅਨੁਸਾਰ ਜਿਹੜੇ ਪਹਿਲੇ ਨੰਬਰ ਤੇ ਜਿਨ੍ਹਾਂ ਦੇਸ਼ਾਂ ਦੇ passport ਚੁਣੇ ਗਏ ਆ, ਉਹਨਾਂ ਦੇ ਵਿੱਚ ਸਪੇਨ, ਜਰਮਨ, ਫਰਾਂਸ, ਇਟਲੀ ਤੇ ਸਿੰਗਾਪੁਰ, ਜਾਪਾਨ ਆਦਿ ਦੇਸ਼ ਜਿਹੜੇ ਆਉਂਦੇ ਹਨ, ਜਦੋਂ ਕਿ ਦੂਜੇ ਨੰਬਰ ਤੇ ਫਿਨਲੈਂਡ, ਸਾਊਥ ਕੋਰੀਆ ਤੇ ਸਵੀਡਨ ਆਉਂਦੇ ਹਨ ਤੇ ਤੀਜੇ ਨੰਬਰ ਤੇ ਆਸਟਰੀਆ, ਡੈਨਮਾਰਕ, ਆਇਰਲੈਂਡ ਤੇ ਨੀਦਰਲੈਂਡ ਆਉਂਦੇ ਹਨ। ਪਹਿਲੇ ਨੰਬਰ ਤੇ ਜਿਹੜੇ ਦੇਸ਼ ਚੁਣੇ ਗਏ ਆ, ਉਹਨਾਂ ਦੇਸ਼ਾਂ ਦੇ ਪਾਸਪੋਰਟਾਂ ਦੇ ਉੱਪਰ 194 ਕੰਟਰੀਆਂ ਦੇ ਵਿੱਚ ਬਿਨਾਂ ਵੀਜ਼ਾ ਜਾਇਆ ਜਾ ਸਕਦਾ ਆ ਤੇ ਦੂਜੇ ਨੰਬਰ ਤੇ ਜਿਹੜੇ ਦੇਸ਼ ਆਉਂਦੇ ਆ, ਉਹਨਾਂ ਦੇ ਪਾਸਪੋਰਟਾਂ ਦੁਆਰਾ 193 ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ਾ ਜਾਇਆ ਜਾ ਸਕਦਾ ਆ ਤੇ ਜਿਹੜੇ ਤੀਜੇ ਨੰਬਰ ਤੇ ਆਉਂਦੇ ਹਨ, ਉਹਨਾਂ ਦੇ ਪਾਸਪੋਰਟਾਂ ਦੇ ਨਾਲ 192 ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ਾ ਜਾਇਆ ਜਾ ਸਕਦਾ ਆ, ਸਫ਼ਰ ਕੀਤਾ ਜਾ ਸਕਦਾ ਆ। ਤੇ ਇੰਗਲੈਂਡ ਜਿਹੜਾ ਆ ਉਹ ਇਸ ਰੈਂਕਿੰਗ ਦੇ ਵਿੱਚ ਚੌਥੇ ਨੰਬਰ ਤੇ ਆਇਆ ਆ ਤੇ ਜਦੋਂ ਕਿ ਅਮਰੀਕਾ ਤੇ ਕੈਨੇਡਾ ਸੱਤਵੇਂ ਨੰਬਰ ਤੇ ਆਇਆ ਆ। ਭਾਰਤ ਦਾ ਇਸ ਰੈਂਕਿੰਗ ਦੇ ਵਿੱਚ 80ਵਾਂ ਸਥਾਨ ਆਉਂਦਾ ਆ ਤੇ ਭਾਰਤ ਦੇ passport ਦੇ ਨਾਲ 62 ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ਾ ਜਾਇਆ ਜਾ ਸਕਦਾ ਆ, ਜਦੋਂ ਕਿ ਪਾਕਿਸਤਾਨ ਇਸ ਰੈਂਕਿੰਗ ਦੇ ਵਿੱਚ 101 ਨੰਬਰ ਤੇ ਆਉਂਦਾ ਆ ਤੇ passport ਦੇ ਜਿਹੜਾ ਪਾਕਿਸਤਾਨ ਦਾ ਹੈ, ਉਸ ਦੇ ਨਾਲ ਸਿਰਫ 34 ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ਾ ਜਾਇਆ ਜਾ ਸਕਦਾ ਆ। ਤੇ ਸਭ ਤੋਂ ਹੇਠਲਾ ਜਿਹੜਾ ਇਸ ਰੈਂਕਿੰਗ ਦੇ ਵਿੱਚ ਨੰਬਰ ਆਉਂਦਾ ਆ, ਉਹ ਅਫਗਾਨਿਸਤਾਨ ਦਾ ਆ, ਜਿਹੜਾ ਕਿ 104 ਨੰਬਰ ਤੇ passport ਆਉਂਦਾ ਆ। ਇਸ passport ਨਾਲ, ਅਫਗਾਨਿਸਤਾਨ ਦੇ passport ਦੇ ਨਾਲ 28 ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ਾ ਜਾਇਆ ਜਾ ਸਕਦਾ ਆ। ਇਟਲੀ ਦਾ passport ਪਹਿਲੇ ਨੰਬਰ ਤੇ ਆਉਣ ਦੇ ਨਾਲ ਭਾਰਤੀ ਲੋਕ ਜਿਹੜੇ ਆ, ਉਹ ਉਹਨਾਂ ਦੇ ਵਿੱਚ ਇੱਕ ਵਿਸ਼ੇਸ਼ ਖੁਸ਼ੀ ਦੀ ਲਹਿਰ ਦੇਖੀ ਜਾ ਰਹੀ ਆ, ਕਿਉਂਕਿ ਜਿਹੜੇ ਲੋਕ ਇਟਲੀ ਨੂੰ ਬੇਹੱਦ ਪਿਆਰ ਕਰਦੇ ਹਨ ਜਾਂ ਜਿਨ੍ਹਾਂ ਦਾ ਇਟਲੀ ਮਹਿਬੂਬ ਦੇਸ਼ ਆ, ਉਹਨਾਂ ਦੇ ਲਈ ਇਹ ਵੱਡੀ ਪ੍ਰਾਪਤੀ ਮੰਨੀ ਜਾ ਰਹੀ ਹੈ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਕੈਂਥ ਕਰੀਹਾ, PTC news.